ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸਾਖ ਦੇ ਮਹੀਨੇ ਦੇ ਵਿੱਚ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੁਸੀਂ ਜੇਕਰ ਪੈਸੇ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹੋ ਤਾਂ ਇਸ ਉਪਾਅ ਨੂੰ ਜ਼ਰੂਰ ਕਰੋ, ਕਿਉਂਕਿ ਇਹ ਉਪਾਅ ਧਨ ਦੀ ਪ੍ਰਾਪਤੀ ਦੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਤੇਰਾਂ ਅਪ੍ਰੈਲ ਨੂੰ ਵਿਸਾਖ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਬਾਰਾਂ ਮਈ ਦੋ ਹਜ਼ਾਰ ਪੱਚੀ ਤੱਕ ਵਿਸਾਖ ਮਹੀਨੇ ਵਿਸਾਖ ਦਾ ਮਹੀਨਾ ਹੈ। ਇਸ ਦੇ ਵਿੱਚ ਤੁਸੀਂ ਕਿਸੇ ਵੀ ਦਿਨ ਤੁਲਸੀ ਦੀ ਸੁੱਕੀ ਲੱਕੜ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਵਿਸਾਖ ਦੇ ਮਹੀਨੇ ਦੇ ਵਿੱਚ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਤੁਸੀਂ ਇਹ ਸਮਝ ਸਕਦੇ ਹੋ ਕਿ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਤੁਲਸੀ ਦੀ ਸੁੱਕੀ ਲੱਕੜ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਇਹ ਉਪਾਅ ਤੁਹਾਨੂੰ ਬਹੁਤ ਹੀ ਜਲਦੀ ਕਰੋੜਪਤੀ ਬਣਾ ਦੇਵੇਗਾ। ਕਿਉਂਕਿ ਜਿਹੜਾ ਵਿਸਾਖ ਦਾ ਮਹੀਨਾ ਹੁੰਦਾ ਹੈ ਨਾ, ਵਿਸਾਖ ਦਾ ਮਹੀਨਾ ਸ਼੍ਰੀ ਹਰਿ ਵਿਸ਼ਨੂੰ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਵਿਸਾਖ ਦੇ ਮਹੀਨੇ ਦੇ ਵਿੱਚ ਤੁਲਸੀ ਦੇ ਪੌਦੇ ਦੇ ਨਾਲ ਕੀਤੇ ਜਾਣ ਵਾਲੇ ਉਪਾਅ ਕਰਦੇ ਹੋ ਨਾ, ਤੇ ਇਹ ਉਪਾਅ ਤੁਹਾਡੀ ਰਾਤੋਂ ਰਾਤ ਕਿਸਮਤ ਨੂੰ ਬਦਲ ਸਕਦੇ ਨੇ। ਤੇ ਜਿਹੜੇ ਲੋਕ ਕਹਿੰਦੇ ਆ ਨਾ ਕਿ ਸਾਡੀ ਕਿਸਮਤ ਸੁੱਤੀ ਪਈ, ਸਾਡੀ ਕਿਸਮਤ, ਸਾਡਾ ਭਾਗ ਸਾਡਾ ਸਾਥ ਨਹੀਂ ਦਿੰਦਾ, ਉਹ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਣ ਲੱਗੇ ਹਾਂ ਜੋ ਕਿ ਤੁਹਾਨੂੰ ਰਾਤੋਂ ਰਾਤ ਕਰੋੜਪਤੀ ਬਣਾਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਭਾਗ ਨੂੰ ਚਮਕਾ ਕੇ ਰੱਖ ਦੇਵੇਗਾ। ਇਸੇ ਤਰ੍ਹਾਂ ਇਹ ਉਪਾਅ ਤੁਹਾਨੂੰ ਮਹਾਧਨੀ ਵੀ ਬਣਾ ਸਕਦਾ ਹੈ, ਕਿਉਂਕਿ ਇਹ ਉਪਾਅ ਕਦੇ ਖਾਲੀ ਨਹੀਂ ਜਾਂਦੇ ਜਦੋਂ ਅਸੀਂ ਵਿਸਾਖ ਦੇ ਮਹੀਨੇ ਦੇ ਵਿੱਚ ਇਹ ਉਪਾਅ ਕਰ ਲੈਂਦੇ ਹਾਂ। ਇਸੇ ਤਰ੍ਹਾਂ ਸ਼੍ਰੀ ਹਰੀ ਵਿਸ਼ਨੂੰ ਜੀ ਉਸ ਸਮੇਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਜਾਂਦੇ ਨੇ ਜਦੋਂ ਤੁਸੀਂ ਮਾਂ ਤੁਲਸੀ ਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਨਾਲ ਜੁੜਿਆ ਹੋਇਆ ਉਪਾਅ ਤੁਸੀਂ ਕਰਦੇ ਹੋ। ਤੇ ਮਾਤਾ ਲਕਸ਼ਮੀ ਕਿਸ ਸਮੇਂ ਪ੍ਰਸੰਨ ਹੁੰਦੀ ਹੈ? ਮਾਤਾ ਲਕਸ਼ਮੀ ਉਸ ਸਮੇਂ ਪ੍ਰਸੰਨ ਹੁੰਦੀ ਹੈ ਜਦੋਂ ਤੁਸੀਂ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਪ੍ਰਸੰਨ ਕਰਦੇ ਹੋ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਸ਼੍ਰੀ ਹਰੀ ਵਿਸ਼ਨੂੰ ਜੀ ਤੁਰੰਤ ਹੀ ਪ੍ਰਸੰਨ ਹੋ ਜਾਂਦੇ ਨੇ। ਇਸ ਦੇ ਨਾਲ ਸਿੱਧਾ ਸਿੱਧਾ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਵੀ ਪ੍ਰਸੰਨ ਕਰ ਲੈਂਦੇ ਹੋ ਜਦੋਂ ਤੁਸੀਂ ਇਹ ਉਪਾਅ ਕਰਦੇ ਹੋ। ਤੇ ਇਸ ਦੇ ਨਾਲ ਤੁਸੀਂ ਕੀ ਕਰਦੇ ਹੋ, ਜਦੋਂ ਇਸ ਉਪਾਅ ਨੂੰ ਕਰਦੇ ਹੋ ਨਾ, ਇਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦਾ ਸੁਭਾਗਿਆ ਪ੍ਰਾਪਤ ਕਰ ਸਕਦੇ ਹੋ। ਇਸੇ ਤਰ੍ਹਾਂ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਜੋ ਮਾਂ ਤੁਲਸੀ ਹੈ, ਇਸ ਦੇ ਬਿਨਾਂ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਪੂਜਨ ਤੇ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਭੋਗ ਦੋਨੋਂ ਹੀ ਅਧੂਰੇ ਨੇ। ਕਿਉਂਕਿ ਪਤਾ ਕੀ ਹੁੰਦਾ ਹੈ ਕਿ ਜਦੋਂ ਅਸੀਂ ਪਾਠ ਪੂਜਾ ਕਰਦੇ ਹਾਂ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਤੇ ਉਹਨਾਂ ਨੂੰ ਭੋਗ ਲਗਾਉਂਦੇ ਹਾਂ, ਉਦੋਂ ਅਸੀਂ ਤੁਲਸੀ ਦਾ ਜਲ ਜ਼ਰੂਰ ਉਸ ਦੇ ਵਿੱਚ ਪਾਉਂਦੇ ਹਾਂ। ਤੁਲਸੀ ਦਾ ਇੱਕ ਪੱਤਾ ਪੌਦੇ ਦਾ ਜ਼ਰੂਰ ਪਾਉਂਦੇ ਹਾਂ, ਪਰ ਤੁਲਸੀ ਜਲ ਵੀ ਜ਼ਰੂਰ ਹੀ ਪਾਉਂਦੇ ਹਾਂ, ਕਿਉਂਕਿ ਇਸ ਦੇ ਬਿਨਾਂ ਬਿਨਾਂ ਤੁਲਸੀ ਜਲ ਦੇ ਸ਼੍ਰੀ ਹਰਿ ਵਿਸ਼ਨੂੰ ਜੀ ਕੋਈ ਵੀ ਭੋਗ ਹੈ ਜੋ ਉਸ ਨੂੰ ਸਵੀਕਾਰ ਨਹੀਂ ਕਰਦੇ। ਇਸੇ ਤਰ੍ਹਾਂ ਜੇਕਰ ਵਿਸਾਖ ਦੇ ਮਹੀਨੇ ਦੇ ਵਿੱਚ ਕੋਈ ਵੀ ਵਿਅਕਤੀ ਤੁਲਸੀ ਦੇ ਪੌਦੇ ਦੀ ਪੂਜਾ ਕਰਦਾ ਹੈ, ਉਹਨਾਂ ਦੇ ਨਾਲ ਜੁੜੇ ਹੋਏ ਉਪਾਅ ਕਰਦਾ ਹੈ, ਤੇ ਉਹ ਆਪਣੀ ਜ਼ਿੰਦਗੀ ਦਾ ਸੁਭਾਗਿਆ ਪ੍ਰਾਪਤ ਕਰ ਲੈਂਦਾ ਹੈ। ਉਹਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਆਉਂਦਾ ਤੇ ਨਾ ਹੀ ਕੋਈ ਉਸ ਨੂੰ ਦੁੱਖ ਤਕਲੀਫ ਦੇ ਸਕਦਾ। ਜਿਵੇਂ ਕਈ ਲੋਕਾਂ ਦਾ ਕਹਿਣਾ ਹੁੰਦਾ, ਸਾਡੇ ਉੱਪਰ ਟੂਣੇ ਟੋਟਕੇ ਕੀਤੇ ਜਾਂਦੇ ਨੇ, ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਸਾਨੂੰ ਦੁਸ਼ਮਣ ਤੰਗ ਪਰੇਸ਼ਾਨ ਕਰਦੇ ਨੇ। ਸੋ ਇਸ ਤਰ੍ਹਾਂ ਦੀ ਪ੍ਰੋਬਲਮ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਨਹੀਂ ਆਉਣ ਵਾਲੀ। ਇਸ ਦੇ ਨਾਲ ਨਾਲ ਜੇਕਰ ਤੁਸੀਂ ਇਹ ਕੰਮ ਕਰ ਲੈਂਦੇ ਹੋ, ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਨਾ, ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ, ਤੁਹਾਨੂੰ ਕਦੇ ਵੀ ਨਿਰਧਨਤਾ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਖਾਸ ਗੱਲ ਦੱਸ ਦਿੰਦੇ ਹਾਂ ਕਿ ਤੁਸੀਂ ਵਿਸਾਖ ਦੇ ਮਹੀਨੇ ਦੇ ਵਿੱਚ ਵਿਸਾਖ ਦੇ ਮਹੀਨੇ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਹਰਾ ਭਰਾ ਤੁਲਸੀ ਦਾ ਪੌਦਾ ਜ਼ਰੂਰ ਲਗਾਉਣਾ। ਜੇਕਰ ਤੁਹਾਡੇ ਘਰ ਦੇ ਵਿੱਚ ਹਰਿਆ ਭਰਿਆ ਤੁਲਸੀ ਦਾ ਪੌਦਾ ਪਹਿਲਾਂ ਤੋਂ ਹੀ ਹੈਗਾ ਤਾਂ ਫਿਰ ਤਾਂ ਬਹੁਤ ਹੀ ਵਧੀਆ ਗੱਲ ਏ। ਜੇਕਰ ਨਹੀਂ ਹੈਗਾ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਵਿਸਾਖ ਦੇ ਮਹੀਨੇ ਦੇ ਵਿੱਚ ਹਰਿਆ ਭਰਿਆ ਤੁਲਸੀ ਦਾ ਪੌਦਾ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ, ਕਿਉਂਕਿ ਜਿਹੜਾ ਵਿਸਾਖ ਦਾ ਮਹੀਨਾ ਹੁੰਦਾ ਹੈ, ਇਹੀ ਸਭ ਤੋਂ ਬੈਸਟ ਮਹੀਨਾ ਹੁੰਦਾ ਆਪਣੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਲਗਾਉਣ ਦਾ। ਇਸੇ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਅਸੀਂ ਲਗਾਤਾਰ ਕਰਨਾ, ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਵਿਸਾਖ ਦੇ ਮਹੀਨੇ ਦੇ ਵਿੱਚ ਜਾਂ ਫਿਰ ਉਸ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਅਗਰ ਤੁਲਸੀ ਦਾ ਪੌਦਾ ਜਿਹੜਾ ਲਗਾਇਆ ਹੋਇਆ ਸੀ ਉਹ ਸੁੱਕ ਗਿਆ ਹੈ, ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਜਿਹੜਾ ਸੁੱਕ ਗਿਆ ਤੇ ਉਹ ਸੁੱਕੇ ਹੋਏ ਪੌਦੇ ਦੇ ਨਾਲ ਅਸੀਂ ਇੱਕ ਅਜਿਹਾ ਉਪਾਅ ਕਰਨਾ ਹੈ ਜਿਸ ਉਪਾਅ ਨੂੰ ਕਰਕੇ ਅਸੀਂ ਰਾਤੋਂ ਰਾਤ ਕਰੋੜਪਤੀ ਬਣ ਸਕਦੇ ਹਾਂ।
ਅਸੀਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਚਮਕਾ ਸਕਦੇ ਹਾਂ। ਇਸ ਉਪਾਅ ਨੂੰ ਤੁਸੀਂ ਕਰਨ ਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ, ਜੇਕਰ ਤੁਹਾਡੇ ਕੋਲ ਤੁਲਸੀ ਦਾ ਸੁੱਕਾ ਹੋਇਆ ਪੌਦਾ ਨਹੀਂ ਹੈਗਾ ਤੇ ਤੁਸੀਂ ਇਹ ਕੋਸ਼ਿਸ਼ ਨਹੀਂ ਕਰਨੀ ਕਿ ਇਸ ਨੂੰ ਤੁਸੀਂ ਹਰੇ ਭਰੇ ਪੌਦੇ ਦੇ ਨਾਲ ਹੀ ਉਹ ਇਸ ਉਪਾਅ ਨੂੰ ਤੁਸੀਂ ਕਰੋ, ਬਿਲਕੁਲ ਵੀ ਨਹੀਂ, ਇਹ ਗਲਤੀ ਤੁਸੀਂ ਨਹੀਂ ਕਰਨੀ। ਤੁਸੀਂ ਤੁਲਸੀ ਦੇ ਸੁੱਕੇ ਹੋਏ ਪੌਦੇ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਸੁੱਕ ਗਿਆ ਹੈ ਨਾ, ਤੇ ਉਸ ਤੋਂ ਤੁਸੀਂ ਕੀ ਕਰਨਾ ਹੈ ਕਿ ਛੋਟੀਆਂ-ਛੋਟੀਆਂ ਉਸ ਦੀਆਂ ਇੱਕ ਲੱਕੜੀਆਂ ਲੈ ਲੈਣੀਆਂ, ਛੋਟੀਆਂ-ਛੋਟੀਆਂ ਟਾਹਣੀਆਂ ਲੈ ਲੈਣੀਆਂ ਨੇ, ਬਿਲਕੁਲ ਜਿਵੇਂ ਇੱਕ ਉਂਗਲ ਦੇ ਸਾਈਜ਼ ਦੀਆਂ, ਤੇ ਉਹ ਤੁਸੀਂ ਗਿਣ ਕੇ ਲੈਣੀਆਂ ਨੇ, ਪੂਰੀਆਂ ਸੱਤ ਲੈ ਲੈਣੀਆਂ ਨੇ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਮੌਲੀ ਧਾਗਾ, ਜਿਹੜੀ ਮੌਲੀ ਹੁੰਦੀ ਹੈ ਉਹ ਵਾਲਾ ਧਾਗਾ ਤੁਸੀਂ ਲੈਣਾ ਤੇ ਤੁਸੀਂ ਉਹ ਮੌਲੀ ਧਾਗੇ ਦੇ ਨਾਲ ਕੀ ਕਰਨਾ ਹੈ, ਇੱਕ ਇੱਕ ਲੱਕੜ ਤੇ ਇੱਕ ਇੱਕ ਟਾਹਣੀ ਜਿਹੜੀ ਤੁਸੀਂ ਲਈ ਉਸ ਤੇ ਗੱਠ ਲਗਾ ਲੈਣੀ ਹੈ। ਲਗਾਉਣ ਤੋਂ ਬਾਅਦ ਦੇ ਵਿੱਚ ਉਹਨਾਂ ਸਾਰੀਆਂ ਨੂੰ ਇਕੱਠੀਆਂ ਕਰਕੇ ਇੱਕ ਤੁਸੀਂ ਗੱਠ ਲਗਾ ਕੇ ਬੰਨ੍ਹ ਲੈਣਾ ਹੈ। ਜਿਵੇਂ ਕਿ ਤੁਸੀਂ ਸਾਰੀਆਂ ਤੁਲਸੀ ਦੀਆਂ ਜਿਹੜੀਆਂ ਲੱਕੜਾਂ ਲਈਆਂ ਟਾਹਣੀਆਂ, ਉਹਨਾਂ ਨੂੰ ਤੁਸੀਂ ਇਕੱਠਾ ਕਰ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਇਹਨਾਂ ਲੱਕੜੀਆਂ ਨੂੰ ਸਾਰੀਆਂ ਨੂੰ ਬੰਨ੍ਹ ਲਓਗੇ ਤੇ ਤੁਸੀਂ ਰੌਲੀ ਦਾ ਤਿਲਕ ਲੈਣਾ। ਰੌਲੀ ਦਾ ਤਿਲਕ ਲੈ ਕੇ ਇਹਨਾਂ ਸਾਰੀਆਂ ਹੀ ਲੱਕੜੀਆਂ ਦੇ ਉੱਪਰ ਤੁਸੀਂ ਲਗਾਉਂਦੇ ਜਾਣਾ ਹੈ। ਜੇਕਰ ਤੁਹਾਡੇ ਕੋਲ ਰੌਲੀ ਦਾ ਤਿਲਕ ਨਹੀਂ ਹੈਗਾ, ਚੰਦਨ ਹੈਗਾ, ਤਾਂ ਤੁਸੀਂ ਉਹ ਥੋੜ੍ਹਾ ਥੋੜ੍ਹਾ ਸਾਰੀਆਂ ਲੱਕੜੀਆਂ ਦੇ ਉੱਪਰ ਚੰਦਨ ਵੀ ਤੁਸੀਂ ਲਗਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਤਿਲਕ ਲਗਾਉਣ ਤੋਂ ਬਾਅਦ ਵਿੱਚ ਇਹ ਜਿਹੜੀਆਂ ਤੁਲਸੀ ਦੀਆਂ ਲੱਕੜੀਆਂ ਨੇ ਨਾ, ਇਹਨਾਂ ਨੂੰ ਥੋੜ੍ਹੇ ਜਿਹੇ ਸਮੇਂ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਫਿਰ ਮੰਦਿਰ ਬਣਾਇਆ ਹੋਇਆ, ਉੱਥੇ ਥੋੜ੍ਹੀ ਦੇਰ ਦੇ ਲਈ ਤੁਸੀਂ ਰੱਖ ਦੇਣਾ। ਤੇ ਰੱਖਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਤਸਵੀਰ ਜਾਂ ਕੋਈ ਮੂਰਤੀ ਤੁਹਾਡੇ ਘਰ ਦੇ ਵਿੱਚ ਪਈ ਹੋਵੇਗੀ, ਉਸ ਦੇ ਸਾਹਮਣੇ ਹੀ ਰੱਖਣੀਆਂ ਨੇ। ਇਸ ਤਰ੍ਹਾਂ ਉਹ ਲੱਕੜੀਆਂ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮਿੱਟੀ ਦਾ ਦੀਵਾ ਲੈ ਲੈਣਾ ਹੈ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਤੇ ਉਸ ਦੇ ਵਿੱਚ ਇੱਕ ਬੱਤੀ ਲਗਾ ਕੇ ਦੇਸੀ ਘਿਓ ਪਾ ਕੇ ਤੇ ਇੱਕ ਦੇਸੀ ਘਿਓ ਦਾ ਦੀਵਾ ਤਿਆਰ ਕਰਕੇ ਤੁਸੀਂ ਉੱਥੇ ਜਿੱਥੇ ਲੱਕੜੀਆਂ ਰੱਖੀਆਂ ਨੇ ਉੱਥੇ ਹੀ ਸ੍ਰੀ ਹਰੀ ਵਿਸ਼ਨੂੰ ਜੀ ਦੀ ਤਸਵੀਰ, ਫੋਟੋ ਜਾਂ ਫਿਰ ਮੂਰਤੀ ਦੇ ਸਾਹਮਣੇ ਤੁਸੀਂ ਇੱਕ ਦੇਸੀ ਘਿਓ ਦਾ ਜੀ ਦੀਵਾ ਵੀ ਜਗਾਉਣਾ ਹੈ। ਜਿਹੜਾ ਤੁਸੀਂ ਦੀਵਾ ਇਹ ਲਗਾਉਣਾ ਹੈ ਨਾ, ਇਹ ਗੋਲ ਬੱਤੀ ਦਾ ਲਗਾਉਣਾ ਹੈ ਤੇ ਉਸ ਦੀਵੇ ਦੇ ਵਿੱਚ ਜਦੋਂ ਤੁਸੀਂ ਜਗਾਉਣਾ ਹੈ ਤੇ ਇੱਕ ਚੁਟਕੀ ਹਲਦੀ ਪਾ ਦੇਣੀ ਹੈ। ਅਸੀਂ ਇਸ ਦੀਵੇ ਦੇ ਵਿੱਚ ਹਲਦੀ ਇਸ ਕਰਕੇ ਪਾਉਣੀ ਹੈ ਕਿਉਂਕਿ ਹਲਦੀ ਸ੍ਰੀ ਹਰਿ ਵਿਸ਼ਨੂੰ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਇਸੇ ਤਰੀਕੇ ਦੇ ਨਾਲ ਦੀਵਾ ਜਗਾਉਣ ਤੋਂ ਬਾਅਦ ਜਿਹੜੀਆਂ ਅਸੀਂ ਤੁਲਸੀ ਦੀਆਂ ਲੱਕੜੀਆਂ ਰੱਖੀਆਂ ਸੀ ਨਾ, ਉਹਨਾਂ ਨੂੰ ਥੋੜ੍ਹੀ ਦੇਰ ਦੇ ਲਈ ਅਸੀਂ ਇਸੇ ਹੀ ਤਰੀਕੇ ਦੇ ਨਾਲ ਪਏ ਰਹਿਣ ਦੇਣਾ। ਤੇ ਉਸ ਤੋਂ ਥੋੜ੍ਹੀ ਦੇਰ ਦੇ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜੀਆਂ ਇਹ ਤੁਲਸੀ ਦੀਆਂ ਲੱਕੜੀਆਂ ਸੀ ਤੁਸੀਂ ਉਹ ਮੌਲੀ ਦੇ ਨਾਲ ਬੰਨੀਆਂ ਹੋਈਆਂ ਸੀ, ਉਹਨਾਂ ਨੂੰ ਤੁਸੀਂ ਤੁਲਸੀ ਦੀਆਂ ਲੱਕੜੀਆਂ ਨੂੰ ਉੱਥੋਂ ਚੁੱਕ ਲੈਣਾ। ਚੁੱਕਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈਣਾ। ਜਿਹੜਾ ਕੱਪੜਾ ਤੁਸੀਂ ਲੈਣਾ ਉਹ ਰੁਮਾਲ ਸਾਈਜ਼ ਦਾ ਹੋਣਾ ਚਾਹੀਦਾ ਹੈ ਤੇ ਜਿਹੜਾ ਕੱਪੜਾ ਤੁਸੀਂ ਲੈ ਰਹੇ ਹੋ ਨਾ, ਉਹ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਨਲੱਗ ਯੂਜ਼ ਕੀਤਾ ਹੋਇਆ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਦੇ ਨਾਲ ਉਹਨਾਂ ਲੱਕੜੀਆਂ ਨੂੰ ਤੁਸੀਂ ਚੁੱਕ ਕੇ ਇਹ ਲਾਲ ਰੰਗ ਦਾ ਜਿਹੜਾ ਕੱਪੜਾ ਉਸ ਦੇ ਵਿੱਚ ਤੁਸੀਂ ਰੱਖ ਦੇਣੀਆਂ ਨੇ। ਉੱਪਰੋਂ ਦੀ ਮੌਲੀ ਦੇ ਧਾਗੇ ਨਾਲ, ਜਿਹੜਾ ਮੌਲੀ ਦਾ ਧਾਗਾ ਹੈ ਨਾ, ਉਸ ਧਾਗੇ ਨਾਲ ਬੰਨ੍ਹ ਕੇ ਤੁਸੀਂ ਇੱਕ ਗੱਠ ਲਗਾ ਦੇਣੀ ਹੈ। ਜਿਵੇਂ ਕਿ ਕਹਿਣ ਦਾ ਭਾਵ ਤੁਸੀਂ ਇੱਕ ਪੋਟਲੀ ਤਿਆਰ ਕਰ ਲੈਣੀ ਹੈ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਲਾਲ ਰੰਗ ਦਾ ਕੱਪੜਾ ਨਹੀਂ ਹੈਗਾ, ਪੀਲੇ ਰੰਗ ਦਾ ਹੈਗਾ, ਤੇ ਤੁਸੀਂ ਪੀਲੇ ਰੰਗ ਦੇ ਕੱਪੜੇ ਦੇ ਵਿੱਚ ਵੀ ਰੱਖ ਸਕਦੇ। ਇਸ ਤਰੀਕੇ ਦੇ ਨਾਲ ਉਸ ਕੱਪੜੇ ਨੂੰ ਤੁਸੀਂ ਮੌਲੀ ਧਾਗੇ ਦੇ ਨਾਲ ਬੰਨ੍ਹ ਕੇ ਇੱਕ ਪੋਟਲੀ ਤਿਆਰ ਕਰ ਲੈਣੀ। ਤੇ ਇਸੇ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਇਹ ਪੋਟਲੀ ਅਸੀਂ ਤਿਆਰ ਕੀਤੀ, ਇਹਦਾ ਅਸੀਂ ਕੀ ਕਰਨਾ, ਇਹਨੂੰ ਅਸੀਂ ਕਿੱਥੇ ਰੱਖਣਾ ਹੈ। ਇਸ ਪੋਟਲੀ ਨੂੰ ਅਸੀਂ ਆਪਣੇ ਘਰ ਦੇ ਮੇਨ ਗੇਟ ਤੇ ਬੰਨ੍ਹ ਦੇਣਾ ਹੈ। ਆਪਣੇ ਘਰ ਦੇ ਵੱਲ ਅੰਦਰ ਵਾਲੀ ਸਾਈਡ ਤੇ ਕਰਕੇ ਉੱਥੇ ਇਸ ਪੋਟਲੀ ਨੂੰ ਅਸੀਂ ਬੰਨ੍ਹ ਦੇਣਾ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਪੋਟਲੀ ਨੂੰ ਗੇਟ ਤੇ ਤੁਸੀਂ ਲਟਕਾਉਣਾ ਹੈ ਜਾਂ ਬੰਨ੍ਹਣਾ, ਉਸ ਸਮੇਂ ਤੁਸੀਂ ਮਾਤਾ ਲਕਸ਼ਮੀ ਜੀ ਦਾ ਤੇ ਹਰੀ ਵਿਸ਼ਨੂੰ ਜੀ ਦਾ ਧਿਆਨ ਧਰਨਾ ਹੈ। ਮਾਤਾ ਲਕਸ਼ਮੀ ਤੇ ਹਰੀ ਵਿਸ਼ਨੂੰ ਜੀ ਦਾ ਧਿਆਨ ਧਰ ਕੇ ਤੁਸੀਂ ਪ੍ਰਾਰਥਨਾ ਕਰਨੀ ਹੈ, ਹੇ ਧਨ ਦੀ ਦੇਵੀ ਮਾਂ ਲਕਸ਼ਮੀ, ਮੇਰੇ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰਨਾ ਤੇ ਮੇਰੀ ਆਪਣੀ ਕਿਰਪਾ ਮੇਰੇ ਉੱਪਰ ਬਣਾ ਕੇ ਰੱਖਣਾ, ਮੇਰੀ ਹਮੇਸ਼ਾ ਤੁਸੀਂ ਰੱਖਿਆ ਕਰਨਾ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਮੰਤਰ ਵੀ ਬੋਲਣਾ। ਇਸ ਮੰਤਰ ਨੂੰ ਤੁਸੀਂ ਨੋਟ ਵੀ ਕਰ ਸਕਦੇ ਹੋ ਤੇ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ। ਮੰਤਰ ਏ ਓਮ ਭਗਵਤੇ ਨਮः, ਓਮ ਭਗਵਤੇ ਦੇਵਾਏ ਨਮः। ਇਸ ਮੰਤਰ ਨੂੰ ਤੁਸੀਂ ਗਿਆਰਾਂ ਵਾਰ ਵਾਰ ਬੋਲਣਾ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਦੀਵਾ, ਚੌਮੁਖੀ ਦੀਵਾ ਤਿਆਰ ਕਰਨਾ ਹੈ ਤੇ ਇਸ ਨੂੰ ਜਿਸ ਦਿਨ ਵੀ ਤੁਸੀਂ ਆਪਣੇ ਘਰ ਦੇ ਵਿੱਚ ਉਪਾਅ ਕਰ ਰਹੇ ਹੋ ਨਾ, ਉਸੇ ਦਿਨ ਹੀ ਚੌਮੁਖੀ ਦੀਵਾ ਤਿਆਰ ਕਰਕੇ ਇਸ ਦੀਵੇ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਗਾਉਣਾ ਹੈ। ਕਹਿਣ ਦਾ ਭਾਵ ਕਿ ਤੁਸੀਂ ਇੱਕ ਦੀਵੇ ਤੇ ਚਾਰ ਬੱਤੀਆਂ ਲਗਾਉਣੀਆਂ ਨੇ ਤੇ ਉਸ ਦੀਵੇ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਗਾਉਣਾ ਹੈ। ਇਸ ਦੀਵੇ ਨੂੰ ਤੁਸੀਂ ਆਪਣੇ ਘਰ ਦੀ ਬਾਹਰ ਵਾਲੀ ਸਾਈਡ ਤੇ ਲਗਾਉਣਾ ਹੈ ਤੇ ਲੈਫਟ ਸਾਈਡ ਤੇ ਤੁਸੀਂ ਨਹੀਂ ਜਗਾਉਣਾ, ਤੁਸੀਂ ਰਾਈਟ ਸਾਈਡ ਤੇ, ਕਹਿਣ ਦਾ ਭਾਵ ਕਿ ਸੱਜੇ ਹੱਥ ਵਾਲੀ ਸਾਈਡ ਤੇ ਤੁਸੀਂ ਜਗਾਉਣਾ ਹੈ, ਮੇਨ ਗੇਟ ਤੋਂ ਘਰ ਤੋਂ ਬਾਹਰ ਵਾਲੀ ਸਾਈਡ ਤੇ। ਜਿਵੇਂ ਕਿ ਪੋਟਲੀ ਤੁਸੀਂ ਘਰ ਦੇ ਅੰਦਰ ਵਾਲੀ ਸਾਈਡ ਤੇ ਮੇਨ ਗੇਟ ਤੇ ਲਟਕਾਈ ਸੀ, ਇਸ ਦੀਵੇ ਨੂੰ ਤੁਸੀਂ ਘਰ ਦੇ ਬਾਹਰ ਵਾਲੀ ਸਾਈਡ ਤੇ ਜਗਾਉਣਾ ਹੈ। ਇਸ ਉਪਾਅ ਨੂੰ ਜ਼ਰੂਰ ਇੱਕ ਵਾਰ ਕਰਕੇ ਦੇਖਿਓ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਸੀਂ ਕਰੋੜਪਤੀ ਬਣਦੇ ਹੋ, ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੁੰਦਾ ਹੈ ਤੇ ਕਿਵੇਂ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਹੋ। ਇੱਕ ਅਜਿਹਾ ਉਪਾਅ ਜਿਹੜਾ ਰਾਤੋਂ ਰਾਤ ਤੁਹਾਡੇ ਭਾਗਾਂ ਨੂੰ ਜਗਾ ਸਕਦਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਲੋਕਾਂ ਦਾ ਇਹ ਕਹਿਣਾ ਹੁੰਦਾ ਨਾ ਕਿ ਪੈਸਾ ਤਾਂ ਬਹੁਤ ਆਉਂਦਾ ਪਰ ਪੈਸਾ ਰੁਕਦਾ ਨਹੀਂ, ਇਸ ਉਪਾਅ ਨੂੰ ਕਰਨ ਦੇ ਨਾਲ ਪੈਸਾ ਆਵੇਗਾ ਵੀ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਰੁਕੇਗਾ ਵੀ।
ਇਹ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਮਹਾ ਕਰੋੜਪਤੀ ਬਣਾ ਸਕਦਾ ਹੈ, ਅਗਰ ਤੁਸੀਂ ਇਸ ਉਪਾਅ ਨੂੰ ਸੱਚੀ ਸ਼ਰਧਾ ਤੇ ਭਾਵਨਾ ਦੇ ਨਾਲ ਕਰ ਲਿਆ। ਇਸ ਦੇ ਨਾਲ ਨਾਲ ਜੇਕਰ ਕੋਈ ਵਿਅਕਤੀ ਵਿਸਾਖ ਦੇ ਮਹੀਨੇ ਦੇ ਵਿੱਚ ਜੁੱਤੇ ਜਾਂ ਫਿਰ ਚੱਪਲ ਦਾ ਦਾਨ ਕਰ ਦਿੰਦਾ ਹੈ ਤਾਂ ਉਸ ਵਿਅਕਤੀ ਨੂੰ ਉਹ ਹਰ ਇੱਕ ਚੀਜ਼ ਪ੍ਰਾਪਤ ਹੁੰਦੀ, ਹਰ ਇੱਕ ਚੀਜ਼ ਉਸ ਨੂੰ ਮਿਲਦੀ ਜੋ ਜੋ ਉਸ ਦੀ ਇੱਛਾ ਹੁੰਦੀ, ਜੋ ਉਹ ਚਾਹੁੰਦਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਕੋਈ ਚੀਜ਼ ਸੋਚੀ ਹੈ ਕਿ ਮੈਨੂੰ ਇਹ ਚੀਜ਼ ਮਿਲ ਜਾਵੇ, ਮੈਨੂੰ ਇਹ ਚੀਜ਼ ਪ੍ਰਾਪਤ ਹੋ ਜਾਵੇ ਜਾਂ ਮੇਰੀ ਇਹ ਇੱਛਾ ਪੂਰੀ ਹੋ ਜਾਵੇ, ਜੋ ਤੁਹਾਡੀ ਇੱਛਾ ਅਧੂਰੀ ਹੈ, ਪੂਰੀ ਨਹੀਂ ਹੋ ਰਹੀ, ਤਾਂ ਵਿਸਾਖ ਦੇ ਮਹੀਨੇ ਦੇ ਵਿੱਚ ਜੁੱਤੇ ਜਾਂ ਚੱਪਲ ਦਾ ਦਾਨ ਜ਼ਰੂਰ ਕਰੋ, ਚਾਹੇ ਤੁਸੀਂ ਇੱਕ ਹੀ ਵਿਅਕਤੀ ਨੂੰ ਕਰੋ, ਕਿਉਂਕਿ ਇਹ ਕਰਨ ਦੇ ਨਾਲ ਤੁਹਾਨੂੰ ਹਰ ਇੱਕ ਤੁਹਾਡੀ ਇੱਛਾ ਪੂਰੀ ਹੋਵੇਗੀ ਤੇ ਹਰ ਇੱਕ ਚੀਜ਼ ਤੁਹਾਨੂੰ ਪ੍ਰਾਪਤ ਹੋਵੇਗੀ ਜਿਸ ਦੀ ਤੁਹਾਨੂੰ ਚਾਹਤ ਹੈ। ਇਸ ਦੇ ਨਾਲ ਨਾਲ ਇਸ ਮਹੀਨੇ ਦੇ ਵਿੱਚ ਤੁਸੀਂ ਜਲ ਦਾ ਦਾਨ ਵੀ ਜਿੰਨਾ ਹੋ ਸਕਦਾ ਕਰੋ। ਤੁਸੀਂ ਦੇਖੋ ਕਿ ਵਿਸਾਖ ਦੇ ਮਹੀਨੇ ਦੇ ਵਿੱਚ ਇਹ ਕੀਤਾ ਗਿਆ ਉਪਾਅ ਤੁਹਾਨੂੰ ਕਿਵੇਂ ਮਹਾਧਨੀ ਬਣਾਉਂਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਵਿਸਾਖ ਦੇ ਮਹੀਨੇ ਦੇ ਵਿੱਚ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਹ ਉਪਾਅ ਤੁਹਾਨੂੰ ਮਹਾਧਨੀ ਬਣਾਵੇਗਾ, ਰਾਤੋਂ ਰਾਤ ਕਰੋੜਪਤੀ ਬਣਾਵੇਗਾ। ਧਨ ਦੀ ਪ੍ਰਾਪਤੀ ਦੇ ਲਈ ਇਹ ਬਹੁਤ ਹੀ ਵੱਡਾ ਮਹਾ ਉਪਾਅ ਤੇ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਤੁਸੀਂ ਜ਼ਰੂਰ ਇੱਕ ਵਾਰ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।